ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਚੌਵੀ ਦਸੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ। ਬੇਟਾ, ਅਸੀਂ ਬੁੱਧਵਾਰ ਨੂੰ ਇੰਗਲਿਸ਼ ਵਿੱਚ ਬੋਲਾਂਗੇ Wednesday, W E D N E S D A Y, ਬੇਟਾ ਵੈਨਸਡੇ। ਬੱਚਿਓ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਸਮਾਂ ਸਾਰੇ ਜ਼ਖਮਾਂ ਨੂੰ ਭਰ ਦਿੰਦਾ ਹੈ। ਬੇਟਾ ਦੇਖੋ, ਸਮਾਂ ਬਹੁਤ ਬਲਵਾਨ ਹੁੰਦਾ ਗਾ, ਸਮਾਂ ਆਉਣ ਤੇ ਸਾਰਾ ਕੁਝ ਸਹੀ ਹੋ ਜਾਂਦਾ ਗਾ। ਦੇਖੋ, ਜਦੋਂ ਤੁਸੀਂ ਤੁਹਾਡੇ ਤੇ ਉੱਪਰ ਸਮਾਂ ਮਾੜਾ ਹੋਵੇ ਤਾਂ ਲੋਕ ਤੁਹਾਨੂੰ ਬਹੁਤ ਤਾਨੇ ਮਾਰਦੇ ਨੇ, ਮਿਹਣੇ ਮਾਰਦੇ ਨੇ। ਉਹਨਾਂ ਤਾਨਿਆਂ ਮਿਹਣਿਆਂ ਦੇ ਕਾਰਨ ਬਹੁਤ ਵੱਡੇ ਜ਼ਖਮ ਹੋ ਜਾਂਦੇ ਨੇ। ਤਾਂ ਬੇਟਾ, ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਹੋਗੇ, ਕੋਈ ਮੁਕਾਮ ਹਾਸਲ ਕਰ ਲੈਂਦੇ ਹੋਗੇ, ਤਾਂ ਬੇਟੇ ਜਿਹੜਾ ਤੁਹਾਨੂੰ ਲੋਕਾਂ ਨੇ ਤਾਨੇ ਮਾਰ ਕੇ ਜ਼ਖਮ ਦਿੱਤੇ ਹੁੰਦੇ ਨੇ, ਤਾਂ ਬੇਟਾ ਉਹ ਸਮਾਂ ਆਉਣ ਤੇ ਉਹ ਸਾਰੇ ਜ਼ਖਮ ਪੂਰੇ ਹੋ ਜਾਂਦੇ ਨੇ। ਤਾਂ ਬੇਟਾ, ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਦੀ ਬਹੁਤੀ ਪਰਵਾਹ ਨਹੀਂ ਕਰਨੀ ਚਾਹੀਦੀ, ਆਪਣੀ ਮਿਹਨਤ ਕਰਦੇ ਰਹੋ, ਤਾਂ ਬੇਟਾ ਤੁਸੀਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋਵੋਗੇ। ਤਾਂ ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਕਿਹੜਾ ਹੈ? ਬੇਟਾ ਦੇਖੋ, ਸਿੱਖਾਂ ਦੇ ਦਸਵੇਂ ਗੁਰੂ ਸੀ ਸ੍ਰੀ ਗੁਰੂ ਗੋਬਿੰਦ ਸਿੰਘ। ਬੇਟਾ, ਉਹਨਾਂ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ ਸੀ। ਤਾਂ ਬੇਟਾ, ਉਹਨਾਂ ਦਾ ਜਨਮ ਸਥਾਨ ਹੈਗਾ ਪਟਨਾ ਸਾਹਿਬ। ਕਿੱਥੇ ਪੁੱਤ? ਪਟਨਾ ਸਾਹਿਬ। ਬੇਟਾ ਨੈਕਸਟ, ਸਾਹਿਬਜ਼ਾਦਾ ਅਜੀਤ ਸਿੰਘ ਦੇ ਪਿਤਾ ਜੀ ਕੌਣ ਹਨ? ਬੇਟਾ, ਗੁਰੂ ਗੋਬਿੰਦ ਸਿੰਘ ਜੀ ਦਾ ਬੇਟਾ ਸੀ ਸਾਹਿਬਜ਼ਾਦਾ ਅਜੀਤ ਸਿੰਘ। ਤਾਂ ਬੇਟਾ, ਸਾਹਿਬਜ਼ਾਦਾ ਅਜੀਤ ਸਿੰਘ ਦੇ ਜਿਹੜੇ ਪਿਤਾ ਜੀ ਸੀ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨ। ਕੌਣ ਸੀ ਬੇਟਾ? ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਬੇਟਾ ਨੈਕਸਟ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਹੁਕਮ ਕਿਸ ਦਿੱਤਾ ਸੀ? ਬੇਟਾ, ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਸੀ, ਜੋ ਹੁਕਮ ਸੀ ਉਹ ਮੁਗਲਾਂ ਦੇ ਜੋ ਵਜ਼ੀਰ ਖਾਨ ਸੀ ਉਸਨੇ ਦਿੱਤਾ ਸੀ ਬੇਟਾ। ਕਿਹਨੇ ਬੇਟਾ? ਮੁਗਲ ਵਜ਼ੀਰ ਖਾਨ ਨੇ। ਬੇਟਾ ਨੈਕਸਟ, ਉਸ ਨਦੀ ਦਾ ਨਾਮ ਦੱਸੋ ਜਿਸ ਦੇ ਕੰਢੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ ਸੀ। ਬੇਟਾ, ਉਹ ਹੈਗਾ ਸੀ ਸਰਸਾ ਨਦੀ। ਬੇਟਾ, ਸਰਸਾ ਨਦੀ ਤੇ ਜੋ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਸੀ ਉਹ ਵਿਛੜ ਗਿਆ ਸੀ ਤੇ ਉਸ ਤੋਂ ਬਾਅਦ ਸਾਰਾ ਪਰਿਵਾਰ ਲਗਭਗ ਸ਼ਹੀਦ ਹੋ ਗਿਆ ਸੀ। ਤਾਂ ਬੇਟਾ, ਇਹਦਾ ਉੱਤਰ ਹੈਗਾ ਸਰਸਾ ਨਦੀ। ਕਿਹੜਾ ਬੇਟਾ? ਸਰਸਾ ਨਦੀ। ਬੇਟਾ ਨੈਕਸਟ, ਗੁਰਦੁਆਰਾ ਜੋਤੀ ਸਰੂਪ ਕਿੱਥੇ ਹੈ? ਬੇਟਾ, ਇਹਦਾ ਉੱਤਰ ਹੈਗਾ ਫਤਿਹਗੜ੍ਹ ਸਾਹਿਬ ਵਿਖੇ। ਜਿਹੜਾ ਬੇਟਾ ਗੁਰਦੁਆਰਾ ਜੋਤੀ ਸਰੂਪ ਹੈ ਨਾ, ਉਹ ਫਤਿਹਗੜ੍ਹ ਸਾਹਿਬ ਵਿਖੇ ਹੈਗਾ। ਕਿੱਥੇ ਬੇਟਾ? ਫਤਿਹਗੜ੍ਹ ਸਾਹਿਬ ਵਿਖੇ।
ਇਹ ਸੀ ਪੁੱਤਰ ਸਾਡੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਅਸੀਂ ਸੋਲਵ ਕਰ ਲਈ। ਹੁਣ ਬੇਟਾ ਅਸੀਂ ਇੰਗਲਿਸ਼ ਦੇ ਵਰਡ ਸਟਾਰਟ ਕਰ ਰਹੇ ਹਾਂਗੇ। ਪਹਿਲਾ ਕੀ ਹੈਗਾ? ਟੀ ਆਈ ਸੀ ਕੇ, ਬੇਟਾ ਟਿਕ। ਬੇਟਾ ਜਿਹੜੀ ਟਿਕ ਹੁੰਦੀ ਜਾਂ ਜਿਹੜੀ ਟਿਕ ਟਿਕ ਦੀ ਆਵਾਜ਼, ਜਿਵੇਂ ਘੜੀ ਨਹੀਂ ਕਰਨੀ ਉਹ ਟਾਈਮ ਪੀਸ ਟਿਕ ਟਿਕ ਕਰਨਾ ਗਾ, ਜਾਂ ਪੁੱਤਰ ਮਾਰਕ ਕਰਨਾ ਕੋਈ ਚੀਜ਼, ਟਿਕ ਕਰਨੀ। ਆਪਣੇ ਕਹਿੰਦੇ ਮੈਂ ਇਹ ਚੀਜ਼ ਨੂੰ ਟਿਕ ਕਰ ਲਿਆ। ਜਾਂ ਪੁੱਤਰ ਸਹੀ ਦਾ ਨਿਸ਼ਾਨ ਲਗਾਉਣਾ, ਜਿਹਨੂੰ ਆਪਾਂ ਇਸ ਤਰ੍ਹਾਂ ਕਹਿੰਦੇ ਕਿ ਟਿਕ ਕਰ ਲਿਆ, ਸਹੀ ਦਾ ਨਿਸ਼ਾਨ ਲਗਾ ਲਿਆ। ਬੇਟਾ next K I K I C K, ਬੇਟਾ ਕਿੱਕ। ਕਿੱਕ ਮਾਰਨੀ ਬੇਟਾ, ਲੱਤ ਮਾਰਨੀ, ਲੱਤ ਮਾਰਨਾ ਜਾਂ ਲੱਤ ਮਾਰਨੀ, ਜਾਂ ਬੇਟਾ ਠੁੱਡਾ ਮਾਰਨਾ, ਉਹਨੂੰ ਅਸੀਂ ਕਹਿੰਦੇ ਹਾਂ ਕਿੱਕ ਮਾਰਨੀ, ਕਿੱਕ। ਬੇਟਾ next S I C K, ਬੇਟਾ ਸਿੱਕ। ਬੇਟਾ ਸਿੱਕ ਹੁੰਦਾ ਬਿਮਾਰ ਜਾਂ ਰੋਗੀ। ਆਪਣੇ ਕਹਿੰਦੇ ਬੇਟਾ ਵੀ ਮੈਂ ਜਦ ਜਦੋਂ ਬੰਦਾ ਕੋਈ ਟੀਚਰ ਜਾਂ ਕੋਈ ਮੁਲਾਜ਼ਮ ਬਿਮਾਰ ਹੋ ਜੇ, ਉਹ ਸਿਕ ਲੀਵ ਲੈ ਲੈਂਦਾ ਗਾ, ਤਾਂ ਬੇਟਾ ਆਪਾਂ ਕਹਿੰਦੇ ਵੀ ਸਿਕ ਲੀਵ ਬਿਮਾਰੀ ਦੀ ਛੁੱਟੀ। ਬੇਟਾ next P I C K, pick. ਬੇਟਾ ਕੋਈ ਚੀਜ਼ ਪਿਕ ਕਰਨੀ, ਚੁੱਕਣਾ ਜਾਂ ਛਾਂਟੀ ਕਰਨੀ ਜਾਂ ਬੇਟਾ ਛਾਂਟਣਾ, ਹੁਣ ਅਸੀਂ ਕਹਾਂਗੇ ਪਿਕ। ਬੇਟਾ ਲਾਸਟ ਬਿਲਕੁਲ S T I C K, ਬੇਟਾ ਸਟਿੱਕ। ਬੇਟਾ ਸਟਿੱਕ ਹੁੰਦੀ ਹੈ ਸੋਟੀ ਜਾਂ ਡੰਡੀ ਜਾਂ ਬੇਟਾ ਡੰਡਾ। ਤਾਂ ਬੇਟਾ ਜੋ ਅੱਜ ਦੇ ਇੰਗਲਿਸ਼ ਵਰਡ ਸੀ, ਉਹਨਾਂ ਦੇ ਸਾਰਿਆਂ ਦੇ ਲਾਸਟ ਦੇ ਵਿੱਚ ਸੀ ਕੇ ਆਏਗਾ। ਦੇਖੋ ਪੁੱਤਰ, ਪਿਕ, ਸਟਿੱਕ, ਸਿੱਕ, ਕਿੱਕ, ਟਿਕ, ਸਾਰਾ ਲਾਸਟ ਦੇ ਵਿੱਚ ਸੀ ਕੇ ਆਏਗਾ, ਆਈ ਸੀ ਕੇ ਆਏਗਾ। ਤਾਂ ਬੱਚਿਓ, ਇਹ ਆਪਣੇ ਅੱਜ ਦੀ ਸਲਾਈਡ ਸੀ। ਸਾਰੇ ਬੱਚਿਆਂ ਨੇ ਛੁੱਟੀਆਂ ਕੰਮ ਕਰਨ ਦੇ ਨਾਲ ਨਾਲ ਇਹ ਵੀ ਸਲਾਈਡ ਦੋ ਤਿੰਨ ਵਾਰ ਦੇਖਣੀ ਹੈਗੀ, ਸਾਰੀ ਸਲਾਈਡ ਯਾਦ ਕਰਨੀ ਹੈਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਬੱਚਿਆਂ ਦੇ ਸਾਰੇ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਰੀਕੇ ਦੇ ਨਾਲ ਸਲਾਈਡ ਦੀ ਤਿਆਰੀ ਕਰ ਸਕਣ। ਬਹੁਤ ਬਹੁਤ ਧੰਨਵਾਦ।